ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Mandeep Punjabi VIRSA channel ਵਿੱਚ। ਤੇ ਅੱਜ ਅਸੀਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਬਹੁਤ ਸੋਹਣੀਆਂ ਪੰਜਾਬੀ ਬੋਲੀਆਂ, ਜਿਹੜੀਆਂ ਕਿ ਤੁਸੀਂ ਵਿਆਹਾਂ ਸ਼ਾਦੀਆਂ 'ਚ ਪਾ ਕੇ ਆਪਣਾ ਮਨੋਰੰਜਨ ਕਰ ਸਕਦੇ ਹੋ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਆਓ ਸ਼ੁਰੂ ਕਰਦੇ ਹਾਂ। ਕੀ ਮੁੰਡਿਆ ਤੂੰ ਬਣਿਆ ਫਿਰਦਾ ਆਪਣਾ ਕੰਤ ਵਿਖਾਵਾਂ, ਕੀ ਮੁੰਡਿਆ ਤੂੰ ਬਣਿਆ ਫਿਰਦਾ ਆਪਣਾ ਕੰਤ ਵਿਖਾਵਾਂ। ਚਿੱਟਾ ਕੁੜਤਾ ਹਰਾ ਚਾਦਰਾ ਨਾਭੀ ਪੱਗ ਰੰਗਾਵਾਂ, ਤੇਰੇ ਵਰਗੇ ਦਾ ਮੈਂ ਨਾ ਲਵਾਂ ਪਰਛਾਵਾਂ, ਤੇਰੇ ਵਰਗੇ ਦਾ ਮੈਂ ਨਾ ਲਵਾਂ ਪਰਛਾਵਾਂ, ਤੇਰੇ ਵਰਗੇ ਦਾ ਮੈਂ ਨਾ ਲਵਾਂ ਪਰਛਾਵਾਂ, ਤੇਰੇ ਵਰਗੇ ਦਾ। ਹਰੀ ਹਰੀ ਚੁੰਨੀ ਉੱਤੇ ਦਹੀਂ ਦੀਆਂ ਫੁੱਟੀਆਂ, ਹਰੀ ਹਰੀ ਚੁੰਨੀ ਉੱਤੇ ਦਹੀਂ ਦੀਆਂ ਫੁੱਟੀਆਂ। ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ। ਕੱਲਮ ਕੱਲੀ ਤੋੜਾ ਮੈਂ ਕਰੀਰਾਂ ਨਾਲੋਂ ਡੇਲੇ, ਕੱਲਮ ਕੱਲੀ ਤੋੜਾ ਮੈਂ ਕਰੀਰਾਂ ਨਾਲੋਂ ਡੋ ਡੇਲੇ। ਖੜਾ ਰਹਿ ਹਾਣੀਆਂ ਸਬੱਬੀ ਹੋ ਗਏ ਮੇਲੇ, ਖੜਾ ਰਹਿ ਹਾਣੀਆਂ ਸਬੱਬੀ ਹੋ ਗਏ ਮੇਲੇ, ਖੜਾ ਰਹਿ ਹਾਣੀਆਂ ਸਬੱਬੀ ਹੋ ਗਏ ਮੇਲੇ। ਮੁੱਕਾ ਵੀ ਨਾ ਮਾਰਦਾ ਤੱਫਾ ਵੀ ਨਾ ਮਾਰਦਾ, ਮੁੱਕਾ ਵੀ ਨਾ ਮਾਰਦਾ ਤੱਫਾ ਵੀ ਨਾ ਮਾਰਦਾ। ਮਾਰਦਾ ਪੰਜਾਲੀ ਵਾਲਾ ਹੱਥਾ ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ ਪੰਜਾਲੀ ਟੁੱਟ ਜਾਊਗੀ। ਅੰਬਰਸਰ ਤੋਂ ਲਿਆ ਦੁਪੱਟਾ, ਲੁਧਿਆਣੇ ਤੋਂ ਕੁੜਤੀ, ਚੰਡੀਗੜ੍ਹੋਂ ਸਲਵਾਰ ਸਵਾ ਲਈ, ਮੁਕਤਸਰੋਂ ਲੈ ਲਈ ਜੁੱਤੀ। ਪਟਿਆਲੇ ਤੋਂ ਲਿਆ ਪਰਾਂਦਾ ਫੁੱਲ ਗੁਲਾਬੀ ਛਾਵੇਂ, ਬਣ ਕੇ ਹੀਰ ਕੁੜੇ ਮੈਂ ਚੱਲੀ ਮੁਕਲਾਵੇ, ਬਣ ਕੇ ਹੀਰ ਕੁੜੇ ਮੈਂ ਚੱਲੀ ਮੁਕਲਾਵੇ, ਬਣ ਕੇ ਹੀਰ ਕੁੜੇ ਮੈਂ ਚੱਲੀ ਮੁਕਲਾਵੇ, ਬਣ ਕੇ ਹੀਰ ਕੁੜੇ। ਜੇਠ ਜਠਾਣੀ ਚਾਹ ਪਏ ਪੀਂਦੇ, ਜੇਠ ਜਠਾਣੀ ਚਾਹ ਪਏ ਪੀਂਦੇ, ਪੀਂਦੇ ਪੀਂਦੇ ਲੜ ਪਏ, ਫਿਰ ਕੌਲੀ ਤੇ ਗੜਵੀ, ਗੜਵੀ ਤੇ ਕੌਲੀ ਖੜਕੇ, ਫਿਰ ਕੌਲੀ ਤੇ ਗੜਵੀ, ਗੜਵੀ ਤੇ ਕੌਲੀ ਖੜਕੇ, ਫਿਰ ਕੌਲੀ ਤੇ ਗੜਵੀ, ਗੜਵੀ ਤੇ ਕੌਲੀ ਖੜਕੇ, ਫਿਰ ਕੌਲੀ ਤੇ ਗੜਵੀ। ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਪੱਗਾਂ, ਫਿੱਕੀ ਗੁਲਾਬੀ ਤੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਂਗਾ ਮੇਰੇ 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 ਵੇ ਜਾਦੂ ਕਰ ਦੂੰਗੀ।